ਮਾਮਲਾ ਕੀਤੇ ਕੀ ਕਾਰਵਾਈ ਕੀਤੀ ਨਗਰ ਨੰਦਾ ਸਿਟੀ ਤੋਂ ਦਾ ਮਾਮਲਾ ਚੁੜਾਵਾ ਹੋ ਨਗਰ ਨਿਗਮ ਬਟੰਡਾ ਦੇ ਧਿਆਨ ਵਿੱਚ ਸ਼ਨੀਵਾਰ ਦਿੱ ਨੂੰ ਆਇਆ ਸੀ ਸਾਨੂੰ ਇਹ ਪਤਾ ਚੱਲਿਆ ਕਿ ਮਲ ਮਾਲਕ ਜਿਹੜਾ ਕਲੋਨਾਈਜ਼ਰ ਹੈ ਉਹਦੇ ਵੱਲੋਂ ਅਣ ਅਧਿਕਾਰਤ ਤਰੀਕੇ ਦੇ ਨਾਲ ਪਲਾਟਾਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ ਹੈ ਇਹ ਮਾਮਲਾ ਉਸੇ ਟਾਈਮ ਮਾਰੀਓ ਕਮਿਸ਼ਨਰ ਮਾਰੀਓ ਮੇਰ ਸਾਹਿਬ ਦੇ ਧਿਆਨ ਚ ਲਿਆਂਦਾ ਗਿਆ ਤੇ ਜਦੋਂ ਇਹ ਡਿਪਾਰਟਮੈਂਟ ਨੇ ਵੈਰੀਫਿਕੇਸ਼ਨ ਕੀਤੀ ਤਾਂ ਇਹ ਪਾਇਆ ਗਿਆ ਕਿ ਕਲੋਨੀ ਅਜੇ ਤੱਕ ਕਿਸੇ ਤਰ੍ਹਾਂ ਦੀ ਅਪਰੂਵਲ ਵਿੱਚ ਨਹੀਂ ਹੈ 8 ਮਹੀਨੇ ਪਹਿਲਾਂ ਉਹਨਾਂ ਵੱਲੋਂ ਅਪਲਾਈ ਕੀਤਾ ਗਿਆ ਸੀ ਪਰ ਉਹਨਾਂ ਨੇ ਆਪਣੇ ਪੇਪਰ ਪੂਰੇ ਨਹੀਂ ਕੀਤੇ ਤੇ ਕਲੋਨੀ ਨਾ ਤਾਂ CLU ਉਹਨਾਂ ਵੱਲੋਂ ਜਮ੍ਹਾਂ ਕਰਾਇਆ ਹੈ ਨਾ ADC ਤੇ ਨਾ ਹੀ ਕੋਈ ਲੇਆਉਟ ਅਪਰੂਵਲ ਹੋਈ ਹੈ ਜਦੋਂ ਇਹ ਗੱਲ ਸਾਹਮਣੇ ਆਈ ਕਿ ਭੋਲੇ-ਪਾਲੇ ਲੋਕ ਗਰੀਬ ਜਨਤਾ ਉੱਤੇ ਲੱਗੀ ਪਲਾਟ ਖਰੀਦਣ ਜਿਵੇਂ ਪਹਿਲਾਂ ਇੱਕ ਹੋਰ ਸਕੈਂਡਲ ਹੋ ਗਿਆ ਸੀਗਾ ਇੱਕ ਹੋਰ ਕੰਪਨੀ ਨੇ ਵੀ ਇਸੇ ਤਰ੍ਹਾਂ ਪਲਾਟ ਆਪਣੇ ਵੇਚ ਦਿੱਤੇ ਤੇ ਅੱਜ ਤੱਕ ਲੋਕਾਂ ਨੂੰ ਪਤਾ ਨਹੀਂ ਲੱਗ ਸਕਿਆ ਕਿ ਉਹਨਾਂ ਦਾ ਪਲਾਟ ਕਿੱਥੇ ਹੈ ਤੇ ਹੁਣ ਉਹ ਨਗਰ ਨਿਗਮ ਪਾਸ ਸ਼ਿਕਾਇਤ ਦਰਜ ਕਰਾ ਕੇ ਮਾਲਕ ਕਲੋਨਾਈਜ਼ਰ ਨੂੰ ਡੀਐਫਆਈਆਰ ਦਰਜ ਕਰਵਾਉਣ ਦੇ ਉਪਰਾਲੇ ਕਰ ਰਹੇ ਹਨ ਇਸੇ ਚੀਜ਼ ਨੂੰ ਧਿਆਨ ਚ ਰੱਖਦੇ ਹੋਏ ਆ ਪਹਿਲਾਂ ਹੀ ਰੋਕ ਲਗਾੰਦੇ ਲਗਾਈ ਗਈ ਹੈ ਕਿ ਤੁਸੀਂ ਲੋਕ ਇੱਥੇ ਪਲਾਟ ਨਾ ਖਰੀਦੇ ਜਾਣ ਜਦ ਤੱਕ ਮਾਲਕ ਆਪਣਾ ਲੇਆਉਟ ਪਾਸ ਨਹੀਂ ਕਰਵਾ ਲੈਂਦਾ ਜਿੱਤੋਂ ਤੱਕ ਮਾਲਕ ਉਰਦ ਕਾਰਵਾਈ ਦੀ ਤੁਸੀਂ ਪੁੱਛਿਆ ਨਗਰ ਨਿਗਮ ਪੂਰੇ ਜੋਰ ਤੇ ਹੈ ਸਾਡੇ ਕੋਲ ਡਾਕੂਮੈਂਟਸ ਅਸੀਂ ਇਕੱਠੇ ਕਰ ਲਏ ਨੇ ਮਾਲਕ ਦੇ ਖਿਲਾਫ ਜੋ ਕਾਨੂੰਨੀ ਪ੍ਰਕਿਰਿਆ ਹੈ ਉਹਦਾ ਅਸੀਂ ਉਪਰਾਲਪ ਕਰ ਰਹੇ ਹਾਂ ਤੇ ਉਹਨੂੰ ਪੂਰਾ ਕਰਕੇ ਜੋ ਬੰਦੀ ਕਾਰਵਾਈ ਹੈ ਉਹ ਤੁਰੰਤ ਭੇਜ ਦਿੱਤੀ ਜਾਵੇਗੀ ਸਰ ਕਿੰਨੇ ਕ ਲੋਕਾਂ ਨੇ ਜਿਹੜੇ ਘਰਾ ਤਾਂ ਮੌਕਾ ਲੈ ਲਏ ਆ ਖਰੀਦੀ ਐਸ ਤੋਂ ਇਹਦੇ ਬਾਰੇ ਚ ਕਹਿਣਾ ਮੁਸ਼ਕਲ ਹੈ ਜੀ ਵੀ ਕਿੰਨੇ ਕ ਲੋਕ ਇਹ ਤਾਂ ਪਬਲਿਕ ਨੂੰ ਮੇਰੀ ਵੱਲੋਂ ਅਪੀਲ ਵੀ ਹੈ ਮੇਰੀ ਇਹ ਜੇਕਰ ਗੱਲ ਸੁਣਨ ਤਾਂ ਮੇਰੀ ਇਹ ਰਿਕਵੈਸਟ ਵੀ ਹੈ ਕਿ ਇਹ ਜਿਹੜੀ ਖਰੀਦੋ ਫੋਕਸ ਕੀਤੀ ਗਈ ਹੈ ਇਹ ਗਲਤ ਹੈ ਇਲੀਗਲ ਹੈ ਤੇ ਜੇਕਰ ਤੁਹਾਡੇ ਕੋਲ ਕੋਈ ਪਰਚੀ ਉਹਨਾਂ ਵੱਲੋਂ ਦਿੱਤੀ ਗਈ ਹੈ ਉਹ ਕਿਰਪਾ ਕਰਕੇ ਇਸ ਦਫ਼ਤਰ ਚ ਉਹਦੀ ਫੋਟੋਕਾਪੀ ਦਿੱਤੀ ਜਾਵੇ ਤਾਂ ਜੋ ਕਵਿਕ ਵਿੱਚ ਅਜੇ ਹੀ ਗਲਤੀ ਕੋਈ ਕਲੋਨਾਈਜ਼ਰ ਬਿਨਾਂ ਕਰੇ ਤੇ ਸਾਰੇ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਕੋਈ ਅੜਚਾ ਨਾ ਪਾੜੇ। ਲਾਇਦਾ ਵੀ ਲੋਕਾਂ ਨੂੰ ਵੀ ਅਵੇਅਰ ਹੋਣ ਦੀ ਲੋੜ ਆ ਕਲੋਨੀ ਕੋਈ ਵੀ ਕੱਟੀ ਜਾਂਦੀ ਤੇ ਫਟਾਫਟ ਲੋਕ ਖਰੀਦਦਾਰੀ ਸ਼ੁਰੂ ਕਰ ਦਿੰਦੇ ਨੇ ਦੇਖਦੇ ਵੀ। ਲੋਕਾਂ ਨਾਲੋਂ ਵੀ ਪਹਿਲਾਂ ਪ੍ਰੈਸ ਨੂੰ ਜ਼ਿਆਦਾ ਲੋਕਾਂ 'ਚ ਇਹ ਸਿੱਖਿਆ ਦੇਣੀ ਜ਼ਰੂਰੀ ਹੈ ਕਿ ਐਵੇਂ ਹੀ ਅੱਖਾਂ ਬੰਦ ਕਰਕੇ ਪਰੋਸਾ ਕਰਕੇ ਉਹਨਾਂ ਕਲੋਨੀਆ ਵਿੱਚ ਆਪਣੀ ਹੱਕ ਹلال ਦੀ ਕਮਾਈ ਨਾ ਲਗਾਓ ਜਿਹਦੇ ਬਾਰੇ 'ਚ ਕੋਈ ਕਾਗਜ਼ ਵੀ ਤਿਆਰ ਨਹੀਂ ਹੋਇਆ ਅਗਰ ਪ੍ਰੈਸ ਇਹ ਗੱਲ ਪਬਲਿਕ ਵਿੱਚ ਕਨਵੇ ਕਰੇ ਸਾਡੇ ਸੋਸ਼ਲ ਮੀਡੀਆ ਰਹੀ ਲੋਕਾਂ ਨੂੰ ਇਹ ਕਨਵੇ ਹੋਵੇ ਤਾਂ ਇਹ ਜ਼ਿਆਦਾ ਉਚਿਤ ਰਹੇ ਅਰੇ ਸੇਫ ਨਹੀਂ ਬਲਗੋ ਤੇ ਨਾ ਹਾਲ ਦੀ ਕੜੀ ਜਿਸ ਚੀਜ਼ ਦਾ ਕੋਈ ਆਗਾਜ਼ ਹੀ ਨਹੀਂ ਹੋਇਆ ਜਿਸ ਚੀਜ਼ ਦਾ ਕੋਈ ਪੇਪਰ ਹੀ ਨਹੀਂ ਤਿਆਰ ਕੀਤਾ ਗਿਆ ਕੋਈ ਡਾਕੂਮੈਂਟਰੀ ਐਵੀਡੈਂਸ ਨਹੀਂ ਹੈਗਾ ਉੱਥੇ ਤੁਸੀਂ ਖੇਤਾਂ 'ਚ ਪਲੱਟ ਲੈ ਰਹੇ ਹੋ ਤੇ ਉਹਦੇ 'ਚ ਸੱਡੀ ਇਹਦੇ 'ਚ ਕੋਈ ਗਲਤੀ ਨਹੀਂ ਇੱਕ ਆਮ ਉਹ ਨਾਗਰਿਕ ਕਾਜੜਾ ਕੋ ਥੀ ਇੱਧਰ ਲ ਜਾਂਦਾ ਤਾਂ ਉਹਨੂੰ ਕੀ ਚੀਜ਼ ਉਹਨਾਂ ਤੋਂ ਪੁੱਛਣੀ ਚਾਹੀਦੀ ਹੈ ਕਿਸ ਤਰ੍ਹਾਂ ਦੀ ਜਾਣਕਾਰੀ ਲੈਣੀ ਕੋਲੋਨਾਈਜ਼ਰ ਨੂੰ ਸਭ ਤੋਂ ਪਹਿਲਾਂ ਵੱਡਾ ਬੋਰਡ ਲਗਾਉਣਾ ਚਾਹੀਦਾ ਵਾ ਉਹਦੇ ਤੇ ਲਿਖਣਾ ਚਾਹੀਦਾ ਵਾ ਕਿ ਮੇਰੀ ਇਹ ਕਲੋਨੀ ਅਪਰੂਵਡ ਹੈ ਸਰਕਾਰ ਦੇ ਇੰਨੇ ਹੁਕਮ ਨੰਬਰ ਨਾਲ ਅਪਰੂਵਡ ਹੈ ਲੋਕਾਂ ਨੂੰ ਵੀ ਚਾਹੀਦਾ ਜੇ ਕੋਈ ਲਾਇਸੈਂਸ ਟੂ ਡਿਵੈਲਪ ਦੀ ਕਾਪੀ ਮੰਗਣ ਲੇਆਉਟ ਦੀ ਕਾਪੀ ਮੰਗਣ ਉਹਨਾਂ ਦਾ ਅਧਿਕਾਰ ਹੈ ਇਸੇ ਕਰਕੇ ਹੀ ਰੇਰਾ ਐਕਟ ਆਇਆ ਸੀਗਾ ਕਿ ਲੋਕਾਂ ਨੂੰ ਇਹ ਜਾਗਰੂਤੀ ਰਹ ਜੇਕਰ ਫਿਰ ਵੀ ਕੋਈ ਕਲੋਨਾਈਜ਼ਰ ਇਦਾਂ ਦੀ ਗਲਤੀ ਕਰਦਾ ਹੈ ਤੇ ਰੇਰਾ ਦਾ ਐਕਸ਼ਨ ਉਹਦੇ ਉੱਪਰ ਬਣਨਾ ਹੀ ਪਵੇ ਉਹਨੇ ਫੋਲੋ ਨਾ ਕੀਤਾ ਵੱਲ ਵੀ ਬੈਠਿਆ ਹਾਲ ਦੀ ਘੜੀ ਕੋਈ ਗਾਈਡਲਾਈਨਸ ਉਹਨਾਂ ਵੱਲੋਂ ਫੋਲੋ ਨਹੀਂ ਕੀਤੀ ਗਈ ਕੋਈ ਵੀ ਉਹ ਸਰ ਕਿਹੜੀ ਫਰਮ ਹਾਂ ਜੀ ਸਰ ਮੈਂ ਰਾਜਵੀਰ ਅਨੰਦਾ ਸਿਟੀ ਦੀ ਮਾਰਕੀਟਿੰਗ ਤੇ ਪੀਆਰ ਹੈਡ ਮੈਨ ਜੀ ਇੱਕ ਸ੍ਰਿੰਦਰ ਪਿੱਧਰਾ ਜੀ ਐਮਪੀਟੀ ਨੇ ਕਦਮ ਅੱਗੇ ਹਮ ਚ ਉਹਨਾਂ ਵੱਲੋਂ ਬਾਈਟ ਦਿੱਤੀ ਜਿਹੜੀ ਤੁਹਾਡੀ आनंदा सिटी 2 जी ਉਹਦੇ 플롯 ਸੇਲ ਕੀਤੇ ਜਾ ਰਹੇ ਆ ਜਦੋਂ ਕਿ ਉਹ ਅਨੰਦ ਦਾ ਠੀਕ ਹੈ ਅਨੰਦ ਦਾ ਸਿਟੀ 2 ਬਾਰੇ ਸਿਰ ਜਿਹੜਾ ਹੀ ਇਹ ਰੂਮਰਸ ਮਾਰਕੀਟ ਚ ਉੱਡੀਆਂ ਹੋਈਆਂ ਮੈਂ ਡਿਟੇਲ ਚ ਇਹ ਦੱਸਣਾ ਚਾਹੂੰਗੀ ਤੁਹਾਨੂੰ ਕਿ ਅਨੰਦ ਦਾ ਸਿਟੀ 2 ਦੇ ਲਈ ਅਸੀਂ 70 ਏਕੜ ਦੇ ਆਸ-ਪਾਸ ਜ਼ਮੀਨ ਲੈ ਚੁੱਕੇ ਆ ਜਿਹਦੇ ਨਕਸ਼ੇ ਪਾਸ ਹੋਣ ਲਈ ਅਸੀਂ ਕਾਰਪੋਰੇਸ਼ਨ ਚ ਫਾਈਲ ਵੀ ਸਬਮਿਟ ਕਰਾ ਚੁੱਕੇ ਆ ਅਨੰਦ ਦਾ ਸਿਟੀ 2 ਦੀ ਡਿਮਾਂਡ ਬਹੁਤ ਆ ਜਿਹੜੀ ਸਾਡੀ ਲੋਕੇਸ਼ਨ ਐ ਡੱਬ ਵਾਲੀ ਰੋਡ ਸ਼ਹਿਰ ਦੇ ਬਿਲਕੁਲ ਨੇੜੇ ਹੋਣ ਕਰਕੇ ਤੇ ਜਿੰਨੀ ਸੋਹਣੀਏ ਕਲੋਨੀ ਬਣੀ ਹੋਈ ਆ ਸਾਨੂੰ ਵਿਜ਼ਿਟ ਬਹੁਤ ਹੁੰਦੀ ਆ ਤੇ ਤੁਸੀਂ ਸ਼ਾਮ ਤੱਕ ਬੈਠੋਗੇ ਤਾਂ ਹੋ ਸਕਦਾ ਅੱਜ ਹੀ 4 ਤੋਂ 5 ਕਲਾਈਂਟਾਂੋਂ ਤੇ ਪੁੱਛਣਗੇ ਤੂੰ ਕਦੋਂ ਆ ਰਹੀ ਐ ਦੱਸ ਰਹੇ ਆ ਕਿ ਆਫਟਰ ਜ਼ੈਰਾ ਸੀ ਉਹਦੀ ਸੇਲ ਸ਼ੁਰੂ ਕਰਾਂਗੇ ਸਾਰੀ ਪ੍ਰੋਸੈਸ ਜਾਰੀ ਐ ਸੋ ਫਿਲਹਾਲ ਅਨੰਦਾ ਸਿਟੀ 2 ਬਾਰੇ ਮੈਂ ਇਹ ਦੱਸ ਸਕਦੀ ਐ ਜੀ ਜਿਹੜਾ ਉਹਨਾਂ ਦਾ ਬਿਆਨ ਦਿੱਤਾ ਹੋਇਆ ਜੀ ਉਹ ਤੁਹਾਡੀ ਅਨੰਦਾ ਸਿਟੀ ਦੇ ਫਰਮ ਦੇ ਜਾ ਦੇ ਖਿਲਾਫ ਜਾ ਰਿਹਾ ਜੀ ਜੀ ਕਿਵੇਂ ਦੇਖਦੇ ਹੋ ਨੇ ਉਸ ਦੇ ਕੁ ਰਿਸਪੈਕਟਰ ਨੇ ਬਹੁਤ ਵੱਡੇ ਨੇ ਬਾਕੀ ਉਹ ਉਹਨਾਂ ਨੇ ਕੁਝ ਕਾਨੂੰਨੀ ਕਾਰਵਾਈ ਵੀ ਸ਼ੁਰੂ ਕੀਤੀ ਹੋਈ ਹੈ ਸਾਡੀ ਜਿਹੜੀ ਆਰਗੇਨਾਈਜੇਸ਼ਨ ਆ ਉਹ ਵੀ ਬੜਾ ਹੰਬਲੀ ਅਸੀਂ ਉਹਨਾਂ ਨਾਲ ਕੋਰਪੋਰੇਟ ਕਰਦੇ ਆ ਤਾਂ ਕਿ ਇਹ ਸਾਰੀ ਚੀਜ਼ ਸੁਲਝ ਸਕੇ ਅਜੇ ਅਪ ਨੂੰ ਕੋਈ ਮਿਲੀ ਤਾਂ ਨਹੀਂ ਤੁਹਾਨੂੰ ਨਹੀਂ ਉਹ ਹਾਲੇ ਮਿਲੀ ਨਹੀਂ ਹੈ ਫਾਈਲ ਸਬਮਿਟ ਹੈ ਸਾਡੀ ਜੀ ਜਿਹੜੇ ਇਮੇਜ ਤਾਂ ਖਰਾਬ ਹੋ ਗਈ ਹੈ ਨਾ ਉਹਨਾਂ ਨੇ ਵਾਈਟ ਦਿੱਤੀ ਠੀਕ ਹੈ ਕਹਤਾ ਵੀ ਉਹ ਆਨੰਦ ਘਾਹ ਕੌਪਰਟ ਸੀ ਠੀਕ ਹੈ ਠੀਕ ਹੈ ਕੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰੋਗੇ ਕਿਉਂਕਿ ਉਹਨਾਂ ਨੇ ਤੁਹਾਡੀਆਂ ਦੇ ਰਿਸਿਵਿਟੀ ਦੇ ਖਿਲਾਫ ਦਿੱਤਾ ਜੇ ਤੁਸੀਂ ਸਮਝਦੇ ਹੋ ਤੁਹਾਡੇ ਕਹਿਣ ਮੁਤਾਬਕ ਜਿਹੜਾ ਵਿਆਰਣਾ ਹੋ ਗਲਤ ਆ ਜੀ ਦੇਖੋ ਮੈਨੇਜਮੈਂਟ ਦਾ ਕੀ ਡਿਸੀਜਨ ਆ ਨਾ ਉਹ ਬਾਏ ది ਐਂਡ ਉਹ ਪਤਾ ਲੱਗੇਗਾ ਬਾਕੀ ਇਹ ਆ ਜੀ ਇਮੇਜ ਖਰਾਬ ਕਹਿਣ ਨਾਲ ਨਹੀਂ ਹੁੰਦੀ ਇਮੇਜ ਬਣੀ ਹੋਈ ਆ ਪਿਆਰੀ ਐਨਾ ਅਨੰਦਾ ਸਿਟੀ ਦੇ ਨਾਲ ਕਿ ਹੋਰ ਸਭੋਂ ਹੋਰ ਪਿਆਰ ਹੋ ਰਿਹਾ ਜਿਹਨਾਂ ਜਿਹੜੇ ਡੀਲਰ ਸਾਡੇ ਨਾਲ ਜੁੜੇ ਹੋਏ ਆ ਇੰਨੀ ਉਹਨਾਂ ਨੇ ਉਸ ਤੋਂ ਬਾਅਦ ਵਿਜ਼ਿਟ ਕੀਤੀ ਸਾਡੇ ਫੇਵਰ ਦੇ ਵਿੱਚ ਵੀਡੀਓਜ਼ ਬਣਾਈਆਂ ਉਹ ਤਾਂ ਸਾਰਾ ਕੁਝ ਪਹਿਲਾਂ ਹੋਇਆ ਹੀ ਨਹੀਂ ਸੀ ਸਾਨੂੰ ਤਾਂ ਮਜ਼ਾ ਆ ਗਿਆ ਜੀ ਜੇ ਪੋਸਟ ਤੇ ਆ ਉਹ ਨਗਰ ਨਿਯਮ ਦੀ ਕਾਫੀ ਵੱਡੀ ਪੋਸਟ ਮੰਨਿਆ ਜਾਂਦੇ ਤੇ ਵੱਡੇ ਅਧਿਕਾਰ ਠੀਕ ਹੈ ਕੋਈ ਵੀ ਕੋਈ ਕਹ ਦੇਵੇ ਤੱਕ ਅਲ ਵਖਰੀ ਆ ਉਹ ਜਿਹੜੀ ਕਹੀ ਹੋਈ ਗੱਲ ਹੈ ਜੀ ਜੀ ਮੈਂ ਰੱਖਦੀ ਹਾਂ ਉਹਨਾਂ ਤੱਕ ਹੋ ਸਕਦਾ ਕੋਈ ਸੂਚਨਾ ਕਿਸੇ ਨੇ ਪਹੁੰਚਾਈ ਹੋਵੇ ਤੇ ਸਰ ਦਾ ਰਾਈਟ ਹੈ ਇਹ ਸਾਰਾ ਕੁਝ ਬੋਲਣਾ ਤੇ ਅਸੀਂ ਉਹਨਾਂ ਨਾਲ ਕੋਆਪਰੇਟ ਕਰ ਰਹੇ ਹਾਂ ਕੋਈ ਪ੍ਰੋਬਲਮ ਨਹੀਂ ਜੀ ਇਹ ਚੀਜ਼ ਸੋਲਵ ਹੋ ਜੂਗੀ ਵਿਦ ਟਾਈਮ ਕੀ ਕਹਿਣਾ ਚਾਹਦੇ ਜਿਹੜੇ ਪਰਫਾਰਮਰ ਸਨ ਆਪ ਨੂੰ ਕੀ ਕਹਿਣਾ ਚਾਹਦੇ ਕੰਪਨੀ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੇ ਆ ਤਾਂ ਮਤਲਬ ਮੈਨੂੰ ਤਾਂ ਇਹ ਲੱਗਦਾ ਕਿ ਚੀਜ਼ ਬਿਲਕੁਲ ਸਾਡੇ ਹੋਰ ਫੇਵਰ ਚਲੀ ਗਈ ਅਨੰਦ ਸਿਟੀ ਪਹਿਲਾਂ ਹੀ ਬਹੁਤ ਫੇਮਸ ਸੀ ਜਿਹੜੀਆਂ ਲੇਡੀਜ਼ ਇੱਥੇ ਵਿਜ਼ਿਟ ਕਰਦੀਆਂ ਆਪਦੇ ਹਸਬੰਡ ਦੇ ਪਿੱਛੇ ਪੈ ਜਾਂਦੇ ਕਿ ਘਰ ਤਾਂ ਆਪਾਂ ਇੱਥੇ ਹੀ ਬਣਾਉਣਾ ਤਾਂ ਹੋਰ ਅਸੀਂ ਸਾਰੇ ਨਜ਼ਰ ਚ ਆ ਗਏ ਮਤਲਬ ਮੈਨੂੰ ਇਹ ਲੱਗਦਾ ਕਿ ਜਿਹੜੀ ਮਾਰਕੀਟਿੰਗ ਪਹਿਲਾਂ ਮੈਂ ਕਰਦੀ ਸੀ ਹੁਣ ਸਾਰਾ ਸ਼ੇਅਰ ਕਰ ਰਿਹਾ ਮੇਰੇ ਨਾਲ ਐਮ ਤਾਂ ਥੈਂਕਫੁਲ ਆ ਮਨ ਨੂੰ ਕੀ ਲੱ ਸਰ ਐਕਚੁਅਲੀ ਕਿ ਜਾਨਣਾ ਬਹੁਤ ਮੁਸ਼ਕਿਲ ਹੈ ਬਾਕੀ ਮੈਂ ਇਹ ਚਾਹੁੰਦੀ ਆ ਕਿ ਕਿਨਾਂ ਦੇ ਬਿਆਨ ਦੀ ਗੱਲ ਮੈਂ ਇਹਨੂੰ ਦੁਆਰਾ ਸੰਗਠਨ ਨਗਰ ਨਿਯਮ ਦੇ ਅਧਿਕਾਰੀ ਨੇ ਜਿਨ੍ਹਾਂ ਨੇ ਕਿਹਾ ਕਿ ਆਨ ਅਧਿਕਾਰ ਫੋਰਸ ਦੇ ਜਿਹੜੀਆਂ ਵੇਚੀਆਂ ਜਾ ਰਹੀਆਂ ਉਹਨਾਂ ਨੂੰ ਫੂਲ ਮਿਲਿੰਗੇ ਉਹ ਸਰ ਦੇਖੋ ਉਹ ਚੀਜ਼ ਪ੍ਰੂਵ ਹੋਊਗੀ ਫਿਰ ਆਪਾਂ ਇਹਨਾਂ ਦੇ ਹੋਰ ਡਿਸਕਸ਼ਨ ਕਰਨੀ ਚਾਹੀਦੀ ਹੈ ਆਈ ਥਿੰਕ ਉਹ ਆਪਦਾ ਕੰਮ ਕਰ ਰਹੇ ਆ ਅਸੀਂ ਨਾਲ ਕੋਰਪੋਰੇਟ ਕਰ ਰਹੇ ਆ ਜੀ ਬਾਕੀ ਇਹਦੇ 'ਚ ਹੋਰ ਮੈਨੂੰ ਕੁਐਸਚਨਸ ਕਾਫੀ ਪੁੱਛੇ ਗਏ ਸੀ ਕਿ ਇੱਥੇ ਇੱਕ ਬਹੁਤ ਭੀੜ ਇਕੱਠੀ ਹੋਈ ਹੈ ਇੱਥੇ ਅਸੀਂ ਫਰਸਟ ਨਵਰਾਤਰੇ ਤੇ ਲੰਗਰ ਲਾਇਆ ਸੀ ਦੂਜੀ ਗੱਲ ਹੈ ਸਟੂਡੀਓ ਆਉਣ ਵਾਲਾ ਸਾਡੇ ਸ਼ੋਰੂਮ ਦੇ ਵਿੱਚ ਉਹਦਾ ਅਸੀਂ ਸਾਰੀ ਜਿਹੜੀ ਖੁਸ਼ੀ ਸ਼ੇਅਰ ਦੇ ਨਾਲ ਸਾਂਝੀ ਕੀਤੀ ਸੀ ਤੇ ਸਾਡੇ ਵੱਲੋਂ ਤਾਂ ਸਾਡੇ ਰੈਗੂਲਰ ਮਾਰਕੀਟਿੰਗ ਐਂਡ ਸਾਰੇ ਉਹ ਇਵੈਂਟਸ ਚੱਲ ਰਹੇ ਹਨ ਉਹਨੂੰ ਕੋਈ ਕੀ ਰੂਪ ਦੇ ਦਿੰਦਾ ਉਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਜੀ ਉਹ ਮੈਂ ਇੱਕ ਇਹ ਗੱਲ ਵੀ ਕਹੀ ਹੈ ਕਿ ਜੇ ਕਿਸੇ ਨੂੰ ਪੱਟੀਆਂ ਦੇ ਥੇ ਹੂੰ ਹੂੰ ਉਹ ਪੱਟੀਆਂ ਸਾਡੇ ਕੋਲੇ ਜਮ੍ਹਾਂ ਕਰਾਉਣ ਜੀ ਫਿਰ ਕਾਰੋਈ ਜਾਂ ਬਿਲਕੁਲ ਉਹ ਮੈਂ ਉਹੀ ਕਹਿ ਰਹੀ ਹਾਂ ਉਹ ਤਾਂ ਆਪਦੀ ਸੀਟ ਤੇ ਪਾਵਰ ਨੇ ਉਹ ਸਹੀ ਕਰ ਰਹੇ ਨੇ ਜੇ ਅਸੀਂ ਕੁਝ ਗਲਤ ਕੀਤਾ ਹੋਗਾ ਆ ਜੂਗਾ ਸਾਹਮਣੇ ਸਰ ਬੱਚੀ ਕੱਟੀ ਨਹੀਂ ਜੀ ਬਿਲਕੁਲ ਨਹੀਂ ਜੀ